ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਅੰਬੇਦਕਰ ਚੌਂਕ ਵਿੱਚ ਮੌਜੂਦ ਹਾਂ ਔਰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ nagar kirtan, ਮਹਾਨ nagar kirtan ਅ, ਅੰਬੇਦਕਰ ਚੌਂਕ ਤੱਕ ਪਹੁੰਚ ਗਏ nawanshahr ਵਿਖੇ ਔਰ ਵੱਡੇ ਭਾਗ ਨੇ ਸਾਡੇ ਜੀ ਜੀ ਅ, ਸਾਡੇ ਨਾਲ ਰੇਸ਼ਮ ਭਾਜੀ ਮੌਜੂਦ ਨੇ ਔਰ ਵੱਡਾ ਸਮਾਂ, ਲੰਬਾ ਸਮਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਇਹਨਾਂ ਨੇ ਸੇਵਾਵਾਂ ਨਿਭਾਈਆਂ ਔਰ ਜਾਣਕਾਰੀ ਲਵਾਂਗੇ ਕਿ ਗੁਰੂ ਸਾਹਿਬ, ਇਹਨਾਂ ਇਹਨਾਂ ਨੇ ਮੇਰੇ ਨਾਲ ਆਫ ਕੈਮਰਾ ਗੱਲ ਕੀਤੀ, ਗੁਰੂ ਸਾਹਿਬ ਅਤੇ ਮਾਤਾ ਗੁਜਰੀ ਜੀ ਨੇ ਵੀ ਕਾਫੀ ਸਮਾਂ nawanshahr ਵਿੱਚ ਬਤੀਤ ਕੀਤਾ।
ਕਰ ਰਹੇ ਨਾ ਨਾਲ।
ਇਹਨਾਂ ਨੇ ਮੈਨੂੰ ਗੱਲ ਦੱਸੀ ਆ, ਪੂਰੀ ਜਾਣਕਾਰੀ ਅਸੀਂ ਅ, ਰੇਸ਼ਮ ਭਾਜੀ ਨੂੰ ਤੋਂ ਲਵਾਂਗੇ। ਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸੂਰੀ ਸਾਹਿਬ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਮੈਂ ਸਮਝਦਾ ਕਿ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੇ ਨੇ ਸੇਵਾ ਕਰਕੇ। ਹੋਰ ਬੜੇ ਚੈਨਲ ਵਾਲੇ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸਾਡੇ ਅੱਤ ਭਾਗ ਚੰਗੇ ਨੇ ਕਿ ਗੁਰੂ ਤੇਗ ਬਹਾਦਰ ਮਹਾਰਾਜ ਤੇ ਮਾਤਾ ਗੁਜਰ ਕੌਰ nawanshahr ਦੇ ਧਰਤੀ ਤੇ ਬਹੁਤ ਲੰਬਾ ਸਮਾਂ ਰਹੇ ਐ ਇੱਥੇ, ਤੇ ਹਰਗੋਬਿੰਦ ਪਾਤਸ਼ਾਹ ਵੀ ਇੱਥੇ ਨਾਲੇ ਪਿੰਡ ਦੁਰਗਾਪੁਰ ਉੱਥੇ ਰਹੇ ਆ, ਤੇ ਹਰਗੋਬਿੰਦ ਪਾਤਸ਼ਾਹ ਬੰਗੇ ਗੁਰਦੁਆਰਾ ਚਰਨ ਕਮਲ ਵੀ ਰਹੇ ਆ। ਨੌਵੇਂ ਪਾਤਸ਼ਾਹ ਬਰਾਮ ਦੇ ਲਾਗੇ ਪੰਜਾਂ ਟਾਹਲੀਆਂ ਗੁਰਦੁਆਰਾ ਚੱਕ ਰਾਮੂ ਦੇ ਕੋਲ ਉੱਥੇ ਵੀ ਲੰਬਾ ਸਮਾਂ ਰਹੇ ਆ। ਗੁਰੂ ਸਾਹਿਬ ਨੇ ਸਾਡੇ ਦੁਆਬੇ ਦੀ ਧਰਤੀ ਤੇ ਬਹੁਤ ਲੰਬਾ ਸਮਾਂ ਰਹਿ ਕੇ ਸੰਗਤਾਂ ਦਾ ਪ੍ਰਚਾਰ ਕੀਤਾ। ਅਸੀਂ ਆਪਣੇ ਆਪ ਨੂੰ ਬਹੁਤ ਵੱਡੇ ਭਾਗਾਂ ਵਾਲੇ ਸਮਝਦੇ ਆ। ਸੰਗਤਾਂ ਦੇ ਨਾਲ ਗੁਰੂ ਸਾਹਿਬ ਵਿਚਰਦੇ ਹੋਏ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ। ਉਹਨਾਂ ਨੇ ਬਹੁਤ ਹੀ ਸੰਗਤਾਂ ਨੂੰ ਇੱਥੇ ਉਪਦੇਸ਼ ਦਿੱਤਾ ਤੇ ਸਾਡਾ ਵੀ ਫਰਜ਼ ਬਣਦਾ ਤੇ ਗੁਰੂ ਸਾਹਿਬ ਦੇ ਦਿੱਤੇ ਹੋਏ ਉਪਦੇਸ਼ ਤੇ ਪਹਿਰਾ ਦਈਏ।
ਕਿੰਨਾ ਸਮਾਂ ਗੁਰੂ ਸਾਹਿਬ nawanshahr ਚ ਰਹੇ ਆ?
ਇਹ ਲਗਭਗ ਜੀ ਛੇ ਕੁ ਮਹੀਨੇ ਦਾ ਸਮਾਂ ਇੱਥੇ ਰਹੇ ਆ ਜੀ, ਤੇ ਗੁਰਦੁਆਰਾ ਮੰਜੀ ਸਾਹਿਬ ਜੀ, ਤੇ ਇਹ ਪੰਜਾਂ ਟਾਹਲੀਆਂ ਗੁਰਦੁਆਰੇ ਵੀ ਸਮਾਂ ਰਹੇ ਆ।
ਜੀ ਜੀ
ਛੇਵੇਂ ਪਾਤਸ਼ਾਹ ਪਹਿਲੇ ਸੁਖਚੈਨ ਵਾਲੇ ਸਾਹਿਬ ਆਏ, ਸੁਖਚੈਨ ਸਾਹਿਬ ਤੋਂ ਬੰਗਾ ਗੁਰਦੁਆਰਾ ਚਰਨ ਕਮਲ ਸਾਹਿਬ ਆਏ ਆ। ਫਿਰ ਇੱਥੋਂ ਨਾਲੇ ਪਿੰਡ ਦੁਰਗਾਪੁਰ ਹੈ, ਉੱਥੇ ਵੀ ਇਤਿਹਾਸਿਕ ਗੁਰੂ ਘਰ ਬਣਿਆ ਹੋਇਆ, ਜਿਹਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਲੋਕਲ ਕਮੇਟੀ ਚਲਾ ਰਹੀ ਆ। ਤੇ
ਗੁਰੂ ਤੇਗ ਬਹਾਦਰ ਸਾਹਿਬ nawanshahr ਚ ਕਿੱਥੇ ਰਹੇ? ਮੰਜੀ ਸਾਹਿਬ ਗੁਰਦੁਆਰੇ ਚ?
ਗੁਰਦੁਆਰਾ ਮੰਜੀ ਸਾਹਿਬ ਜਿਹੜਾ ਸਥਾਨ ਬਣਿਆ ਗੁਰੂ ਸਾਹਿਬ ਦੀ ਯਾਦ 'ਚ ਬਣਿਆ ਹੋਇਆ, ਜਿੱਥੇ ਕਿ ਨਿਹੰਗ ਸਿੰਘ ਬਾਬਾ ਨਰੰਗ ਸਿੰਘ ਜੀ ਮੁੱਖ ਸੇਵਾਦਾਰ ਉੱਥੇ ਸੇਵਾ ਨਿਭਾ ਰਹੇ ਆ। ਤੇ ਸਾਡੇ ਜੇ ਇੰਨੇ ਭਾਗ ਚੰਗੇ ਨੇ ਕਿ ਗੁਰੂ ਸਾਹਿਬ ਦਾ ਇਤਿਹਾਸਕ ਸਥਾਨ ਗੁਰਦੁਆਰਾ ਮੰਜੀ ਸਾਹਿਬ nawanshahr ਦੇ ਵਿੱਚ ਵਾ, ਤੇ ਦੁਰਗਾਪੁਰ ਵੀ ਹਰਗੋਬਿੰਦ ਪਾਤਸ਼ਾਹ ਛੇਵੇਂ ਪਾਤਸ਼ਾਹ ਦਾ ਸਥਾਨ ਹੈ। ਇਹ ਤੋਂ ਸਾਡੇ ਹੱਥ ਭਾਗ ਕੀ ਚੰਗੇ ਹੋ ਸਕਦੇ ਕਿ ਗੁਰੂ ਸਾਹਿਬ ਨੇ ਇੱਥੇ ਚਰਨ ਪਾਏ ਨੇ।
ਨਿਸ਼ਾਨ ਸਾਹਿਬ ਤੇ ਪਰ ਜਾਣਕਾਰੀ ਦੇ ਦਿਓ, ਜਾਣਕਾਰੀ।
ਜਿਵੇਂ ਸਾਡੀ ਰਵਾਇਤ ਹੈ ਕਿ ਜਦੋਂ ਵੀ ਕੋਈ nagar kirtan ਆਰੰਭ ਹੁੰਦੇ ਨੇ, ਉਹ ਤੇ ਸਭ ਤੋਂ ਪਹਿਲਾਂ ਨਗਾਰੇ ਵਾਲਾ ਹੁੰਦਾ, ਨਗਾਰੇ ਵਾਲੇ ਤੋਂ ਬਾਅਦ ਗੁਰੂ ਸਾਹਿਬ ਦੇ ਨਿਸ਼ਾਨਚੀ ਹੁੰਦੇ ਆ। ਗੁਰੂ ਸਾਹਿਬ ਦੇ ਨਿਸ਼ਾਨਚੀ ਤੋਂ ਬਾਅਦ ਪੰਜ ਪਿਆਰੇ ਜਿਹੜੇ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਖਾਲਸਾ ਦੀ ਭੂਮੀ ਤੇ ਸਾਜੇ ਸੀ, ਉਹ ਗੁਰੂ ਸਾਹਿਬ ਦੀ ਜਦੋਂ ਸਵਾਰੀ ਆ ਉਹ ਤੇ ਅੱਗੇ ਪੰਜ ਪਿਆਰੇ ਸਾਹਿਬਾਨ ਸ਼ੋਭਿਤ ਹੁੰਦੇ ਨੇ, ਉਹਦੇ ਪਿੱਛੇ ਗੁਰੂ ਸਾਹਿਬ ਦੀ ਸਵਾਰੀ ਹੁੰਦੀ ਆ। ਬੱਸ ਦੇ ਵਿੱਚ ਗੁਰੂ ਸਾਹਿਬ ਉਹ ਸਵਾਰੀ 'ਚ ਬਿਰਾਜਮਾਨ ਨੇ। ਸਿੱਖ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸਿੱਖ ਸੰਗਤਾਂ ਸਤਿਕਾਰ ਭੇਟ ਕਰ ਰਹੀਆਂ ਨੇ। ਸੰਗਤਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਆ ਤੇ ਇਹ ਗੁਰੂ ਸਾਹਿਬ ਦੀ ਕਿਰਪਾ ਹੀ ਆ ਤੇ ਸਾਨੂੰ ਗੁਰੂ ਸਾਹਿਬ ਦੇ ਦਿੱਤੇ ਹੋਏ ਇਤਿਹਾਸ ਗੁਰਬਾਣੀ ਤੇ ਚੱਲਣ ਦੀ ਲੋੜ ਹੈ, ਜੋ ਉਹਨਾਂ ਨੇ ਮਨੁੱਖਤਾ ਦੇ ਵਾਸਤੇ ਆਪਣੀ ਸ਼ਹਾਦਤ ਦਿੱਤੀ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ। ਉਦੋਂ ਵੱਡੀ ਕੁਰਬਾਨੀ ਭਾਈ ਜੈਤਾ ਜੀ ਦੀ ਆ। ਮੁਗਲ ਸਰਕਾਰ ਤੋਂ ਚੋਰੀ ਸੀਸ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ 'ਚ ਲੈ ਕੇ ਆਉਣਾ, ਉਹ ਐਡੀ ਵੱਡੀ ਕੁਰਬਾਨੀ ਮੈਂ ਸਮਝਦਾ ਕਿ ਦੁਨੀਆ ਦੇ ਇਤਿਹਾਸ 'ਚ ਨਹੀਂ ਹੋ ਸਕਦੀ।
ਇੱਕ ਸੈਕਿੰਡ ਲੈਣਾ ਮੈਂ ਭਾਜੀ ਹੁਣਾਂ ਤੋਂ, ਇਹ ਵੀ ਚਾਹੁੰਦੇ ਆ ਕਿ ਦੋ ਸ਼ਬਦ ਜੀ। ਪੰਜਾਬ ਫੂਡ ਹਾਊਸ ਤੋਂ
ਨਹੀਂ ਨਹੀਂ ਸਰ, ਬਹੁਤ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਇਤਿਹਾਸਕ ਦਿਨ ਆ ਭਾਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ। ਅੱਜ ਸੂਰੀ ਸਾਹਿਬ ਇੱਥੇ ਨੇ, ਤੁਸੀਂ ਲਾਈਵ ਦਰਸ਼ਨ ਕਰਾ ਰਹੇ ਹੋ। ਸੂਰੀ ਸਾਹਿਬ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਪੰਜਾਬ ਸ਼ੂ ਮੋਲ nawanshahr ਤੋਂ ਤੁਹਾਡਾ ਧੰਨਵਾਦ ਵੀਰੇ, ਧੰਨਵਾਦ ਜੀ।
ਦੇਖੋ, ਜਿੱਥੇ ਪੰਜਾਬ ਸਰਕਾਰ ਨੇ ਉਚੇਚੇ ਪ੍ਰਬੰਧ ਕੀਤੇ ਨੇ, ਹੁਣ ਗੁਰੂ ਸਾਹਿਬ ਦੀ ਜਿਹੜੀ ਸਵਾਰੀ ਵਾਲੀ ਬੱਸ ਆ ਰਹੀ ਆ, ਸਿੱਖ ਸੰਗਤਾਂ ਬੜੇ ਸਤਿਕਾਰ ਸਹਿਤ ਭੇਟ ਕਰ ਰਹੀਆਂ ਨੇ, ਰੁਮਾਲਾ ਸਾਹਿਬ ਭੇਟ ਕੀਤੇ ਜਾ ਰਹੇ ਆ, ਗੁਰੂ ਸਾਹਿਬ ਨੂੰ ਸਤਿਕਾਰ ਭੇਟ ਕਰ ਰਹੀਆਂ ਸੰਗਤਾਂ, ਪ੍ਰਸ਼ਾਦ ਵੀ ਸੰਗਤਾਂ ਨੂੰ ਦਿੱਤਾ ਜਾ ਰਿਹਾ, ਗੁਰੂ ਸਾਹਿਬ ਲਈ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਮੈਂ ਕਹਿੰਦਾ ਗੁਰੂ ਸਾਹਿਬ ਸਾਰੀਆਂ ਦੀਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਤੇ ਸੰਗਤਾਂ ਨੂੰ ਹੋਰ ਉਤਸ਼ਾਹ ਬਖਸ਼ਿਸ਼ ਕਰਨ। ਇਹ ਆਪ ਅੱਗੋਂ ਤੋਂ ਵੀ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਵੀ ਚੈਨਲ ਰਾਹੀਂ ਕਰਦਾ ਕਿ ਗੁਰੂ ਦੀ ਨਗਰੀ ਅਨੰਦਪੁਰ ਸਾਹਿਬ ਜਾਓ, ਉੱਥੇ ਵੱਡੇ ਸਮਾਗਮ ਪੰਜਾਬ ਸਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋ ਰਹੇ ਨੇ, ਜੋ ਕਿ ਤੀਹ ਤਰੀਕ ਤੱਕ ਚੱਲਣੇ ਨੇ। ਉੱਥੇ ਤੁਸੀਂ ਆਪਣੀਆਂ ਹਾਜ਼ਰੀਆਂ ਲਵਾਓ। ਗੁਰਦੁਆਰਾ ਸੀ ਹੈ ਝੂਲ ਤੇ ਨਿਛਾਰ,
ਪੰਥ ਮਹਾਰਾਜ ਕੇ,
ਝੂਲ ਤੇ ਨਿਛਾਰ,
ਪੰਥ ਮਹਾਰਾਜ ਕੇ,
ਝੂਲ ਤੇ ਨਿਛਾਰ,
ਪੰਥ ਮਹਾਰਾਜ ਕੇ,
ਝੂਲ ਤੇ ਨਿਛਾਰ,
ਪੰਥ ਮਹਾਰਾਜ ਕੇ।
ਗੁਰੂ ਤੇਗ ਬਹਾਦਰ ਸਿਮਰੀਏ,
ਨਾਨਕ ਆਵੇ ਧਾਏ,
ਗੁਰੂ ਤੇਗ ਬਹਾਦਰ ਸਿਮਰੀਏ,
ਨਾਨਕ ਆਵੇ ਧਾਏ।
ਗੁਰੂ ਤੇਗ ਬਹਾਦਰ ਸਿਮਰੀਏ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਜਿੱਥੇ ਟ੍ਰੈਫਿਕ ਵਿਭਾਗ ਹੋਰ ਪੁਲਿਸ ਅਧਿਕਾਰੀ ਸੇਵਾ ਨਿਭਾ ਰਹੇ ਨੇ, ਉੱਥੇ ਸਾਡੇ ਨਗਰ ਕੌਂਸਲ ਦੇ ਇੰਸਪੈਕਟਰ ਸਾਹਿਬ ਵੀ ਮੈਂ ਭਾਗਾਂ ਵਾਲਾ ਸਮਝਦਾ ਕਿ ਜਿਹੜੇ ਇਹ ਆਪਣੀ ਡਿਊਟੀ ਜਿਹੜੀ ਆ, ਮੈਂ ਸਮਝਦਾ ਡਿਊਟੀ ਸਮਝ ਕੇ ਨਿਭਾ ਰਹੇ ਨੇ ਤੇ ਗੁਰੂ ਸਾਹਿਬ ਦੀਆਂ ਇਹ ਵੀ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਗੁਰੂ ਸਾਹਿਬ ਸਭ ਤੇ ਮੈਂ ਪ੍ਰਬੰਧਕਾਂ ਦਾ ਵੀ ਧੰਨਵਾਦ ਕਰਦਾ।
ਆਪਣੇ ਐਸਐਚਓ ਸਾਹਿਬ ਵੀ ਅਸ਼ੋਕ ਕੁਮਾਰ ਜੀ।
ਚਲੋ ਨੌ ਦਾ ਇਹ ਜਾਣ ਮਹਾਰਾਜ ਜਾਣਦਾ ਆ, ਇਹਨਾਂ ਨੂੰ ਸੇਵਾ ਕਰਨ ਦਾ ਹੋਰ ਵੱਧ ਤੋਂ ਬਖਸ਼ਿਸ਼ ਕਰਨ ਤਾਂ ਕਿ ਇਹ ਵੀ ਸੰਗਤਾਂ ਦੀ ਸੇਵਾ ਦੇ ਵਿੱਚ ਯੋਗਦਾਨ ਪਾ ਰਹੇ ਨੇ। ਮੈਂ ਸਮਝਦਾ ਕਿ ਸਾਰਿਆਂ ਨੇ ਗੁਰੂ ਸਾਹਿਬ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ।
ਮੈਂ ਮੈਂ ਚਾਹੁੰਦਾ ਇੱਕ ਵਾਰੀ ਸੰਗਤ ਨੂੰ ਫਿਰ ਆਪਾਂ ਉਹ ਗੱਲ ਦੱਸੀਏ ਕਿ ਜਿਹੜੀ ਤੁਸੀਂ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ nawanshahr, ਔਰ ਮਾਤਾ ਗੁਜਰੀ ਜੀ ਨੇ ਕਾਫੀ ਸਮਾਂ ਇੱਥੇ ਬਤੀਤ ਕੀਤਾ, ਇੱਕ ਵਾਰੀ ਉਹ ਗੱਲ ਦੁਬਾਰਾ ਕਰੋ।
ਦੇਖੋ, ਮੈਂ ਦੁਬਾਰਾ ਫੇਰ ਬੇਨਤੀ ਕਰਦਾ ਕਿ nawanshahr ਜਿਸ ਸਥਾਨ ਤੋਂ nagar kirtan ਲੰਘ ਰਿਹਾ ਹੈ, ਜਿਵੇਂ ਸੂਰੀ ਸਾਹਿਬ ਕਹਿੰਦੇ ਜੀ ਅਸੀਂ ਸੌ ਰੋਡ ਤੇ ਫਿਰਦੇ ਆ, ਕਦੇ ਕਹਿੰਦੇ ਨੇ ਸੌ ਸਾਲ ਫਿਰਦੇ ਆ, ਇਹ ਨਵੇਂ ਸ਼ਹਿਰ ਵਾਲਾ ਵੀ ਮੈਂ ਕਹਿੰਦਾ ਉਹ ਸੌ ਰੋਡ ਹੀ ਆ। ਉੱਥੇ ਗੁਰੂ ਸਾਹਿਬ ਦਾ nagar kirtan ਜਿਹੜਾ ਜਾ ਰਿਹਾ, ਗੁਰੂ ਸਾਹਿਬ ਦੀ ਇਹ ਪਵਿੱਤਰ ਧਰਤੀ ਆ nawanshahr. ਗੁਰੂ ਸਾਹਿਬ ਦੇ ਜਿੱਥੇ ਚਰਨ ਪੈ ਗਏ, ਲੰਬਾ ਸਮਾਂ ਗੁਰੂ ਸਾਹਿਬ ਆਪਣੇ ਮਾਤਾ ਗੁਜਰ ਕੌਰ ਦੇ ਨਾਲ ਇੱਥੇ ਬਹੁਤ ਲੰਬਾ ਸਮਾਂ ਬਤੀਤ ਕੀਤਾ। ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਜਿਹੜਾ ਗੁਰਦੁਆਰਾ ਮੰਜੀ ਸਾਹਿਬ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦਾ ਸਥਾਨ ਹੈ, ਬਹੁਤੀਆਂ ਸੰਗਤਾਂ ਨੂੰ ਜਾਣਕਾਰੀ ਨਹੀਂ ਹੈਗੀ। ਮੈਂ ਆਪ ਜੀ ਦੇ ਮੀਡੀਆ ਰਾਹੀਂ ਸੰਗਤਾਂ ਨੂੰ ਬੇਨਤੀ ਕਰਦਾ, ਤੁਸੀਂ ਗੁਰੂ ਸਾਹਿਬ ਦੇ ਦਰਸ਼ਨ ਦਾਰੇ ਕਰਨ ਲਈ ਗੁਰਦੁਆਰਾ ਮੰਜੀ ਸਾਹਿਬ ਵਿਖੇ ਜ਼ਰੂਰ ਦਰਸ਼ਨਦਾਰ ਕਰਨ ਆਇਆ ਕਰੋ, ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਅਸੀਸਾਂ ਲੈਣ ਲਈ। ਨਾਲੇ ਪਿੰਡ ਦੁਰਗਾਪੁਰ ਛੇਵੇਂ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਇੱਥੇ ਰਹਿ ਕੇ ਗਏ ਨੇ, ਉਹਨੇ ਕਾਫੀ ਸਮਾਂ ਇੱਥੇ ਬਤੀਤ ਕੀਤਾ। ਸਾਡੇ ਨਵੇਂ ਸ਼ਹਿਰ ਦੇ ਵਿੱਚ ਬਹੁਤ ਇਤਿਹਾਸਕ ਸਥਾਨ ਨੇ, ਗੁਰਦੁਆਰਾ ਮੰਜੀ, ਗੁਰਦੁਆਰਾ ਚਰਨ ਕਮਲ।
ਪਿਤਾ ਜੀ ਦਾ ਵੀ ਹੋ ਗਿਆ ਪੁੱਤਰ।
ਦੇਖੋ ਜੀ, ਪਿਤਾ ਜੀ ਵੀ ਇੱਥੇ ਆਏ, ਪੁੱਤ ਵੀ ਆਏ। ਇਦੋਂ ਵੱਡੀ ਸਾਡੇ ਲਈ ਕਿਆ ਖੁਸ਼ੀ ਹੋ ਸਕਦੀ ਆ ਕਿ ਗੁਰੂ ਸਾਹਿਬ ਨੇ ਇਸ ਧਰਤੀ ਨੂੰ ਬੜੀਆਂ ਬਖਸ਼ਿਸ਼ਾਂ ਬਖਸ਼ਿਸ਼ ਕੀਤੀਆਂ ਹੋਣਗੇ। ਇਹ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ।
ਤੇ nawanshahr ਦਾ ਨਾਮ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਰੱਖਿਆ ਸੀ।
ਦੇਖੋ, ਮੇਰੇ ਇਹਦੇ ਬਾਰੇ ਮੈਨੂੰ ਕੋਈ ਵੱਡੀ ਬਹੁਤੀ ਜਾਣਕਾਰੀ ਨਹੀਂ ਹੈਗੀ। ਸਾਡੇ ਲਈ ਤਾਂ ਨੌਵੇਂ ਪਾਤਸ਼ਾਹ ਦਾ ਸਥਾਨ ਗੁਰਦੁਆਰਾ ਮੰਜੀ ਸਾਹਿਬ ਹੀ ਵੱਡਾ ਆ। nawanshahr ਆਪਣੀ ਜਗ੍ਹਾ ਹੋ ਸਕਦਾ ਤੇ ਗੁਰਦੁਆਰਾ ਮੰਜੀ ਸਾਹਿਬ ਨੌਵੇਂ ਪਾਤਸ਼ਾਹ ਦਾ ਜਿਹੜਾ ਸਥਾਨ ਹੈ।
ਅੱਛਾ, ਤੁਸੀਂ ਤੁਸੀਂ ਕਿੰਨੀ ਦੇਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੇਵਾਵਾਂ ਨਿਭਾਈਆਂ?
ਮੈਂ ਪਚਾਸੀ ਤੋਂ ਲੈ ਕੇ ਜੀ ਮੈਂ ਅਠਾਰਾਂ ਚ ਰਿਟਾਇਰ ਹੋਇਆ। ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ, ਮੈਂ ਉਹਨਾਂ ਸਥਾਨਾਂ ਤੇ ਹਰ ਬੰਦੇ ਨੂੰ ਜਾਣ ਦਾ ਮੌਕਾ ਨਹੀਂ ਮਿਲਦਾ, ਹਰ ਸਥਾਨ ਤੇ ਗੁਰੂ ਸਾਹਿਬ ਨੇ ਸਾਡੇ ਕੋਲੋਂ ਸੇਵਾ ਲਈ ਆ ਬਤੌਰ ਬਿਜਲੀ ਸੁਪਰਵਾਈਜ਼ਰ, ਬਿਜਲੀ ਮਿਸਤਰੀ।
ਜੀ
ਲੇਕਿਨ ਉਹ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਪ੍ਰਾਪਤ ਹੈ। ਸਾਨੂੰ ਬੜੀ ਖੁਸ਼ੀ ਆ ਕਿ ਅੱਜ ਇਹ nagar kirtan ਉਸ ਨੰਦਾ ਦੀ ਪੁਰੀ ਦੀ ਧਰਤੀ ਨੂੰ ਜਾ ਰਿਹਾ, ਉੱਥੇ ਵੀ ਸੰਗਤਾਂ ਇਸੇ ਤਰ੍ਹਾਂ ਖੜੀਆਂ ਆ। ਮੈਂ ਟ੍ਰੈਫਿਕ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਆਪਣੀ ਵਿਚਾਰੇ ਡਿਊਟੀ ਨਿਭਾ ਰਹੇ ਆ। ਇਹਨਾਂ ਦੀ ਡਿਊਟੀ ਵੀ ਸੂਰੀ ਸਾਹਿਬ ਤੁਹਾਡੇ ਵਾਂਗੂ ਔਖੀ ਆ, ਸੌਖੀ ਨਹੀਂ ਹੈਗੀ। ਜਿਵੇਂ ਤੁਹਾਨੂੰ ਵੀ ਲੋਕ ਮੰਦਾ ਚੰਗਾ ਬੋਲ ਲੈਂਦੇ ਆ, ਇਹਨਾਂ ਨੂੰ ਵੀ ਵਿਚਾਰੇ ਹਾਰ ਨਹੀਂ ਪਾਉਂਦੇ, ਲੇਕਿਨ ਆਪਣਾ ਅਸੂਲ, ਆਪਣਾ ਡਿਊਟੀ ਫਰਜ਼ ਨਿਭਾਉਣੀ।
ਨਹੀਂ, ਮੈਨੂੰ ਮਹਾਰਾਜ ਮਹਾਰਾਜ ਦੀ ਕਿਰਪਾ, ਮੈਨੂੰ ਚੰਗਾ ਹੀ ਕਹਿੰਦੇ ਹਲੇ।
ਚਲੋ ਜੇ ਇਹਨੇ ਸੱਚੀ ਬੋਲੋਗੇ ਉਹਦਾ ਮਾੜਾ ਕਹੂਗੇ ਨਾ, ਉਹਦਾ ਕਹਿੰਦੇ ਆ ਉਹ ਉਹ ਕਹਿੰਦਾ ਨਾ ਮੂੰਹੋਂ ਨਾ ਕਹਿਣ, ਅੰਦਰੋਂ ਕਹਿ ਲੈਂਦੇ ਆ।
ਹਾਂ, ਸਿਆਸਤਦਾਨ ਨਹੀਂ ਚੰਗਾ ਕਹਿੰਦੇ ਜੀ। ਜੀ,
ਸੋ ਕਹਿਣ ਦਾ ਭਾਵ ਹੈ ਗੁਰੂ ਸਾਹਿਬ ਦੀ ਕਿਰਪਾ ਆ ਤੇ ਬਹੁਤ ਵੱਡੀ ਸੇਵਾ ਕਰ ਰਹੇ। ਹਰ ਡਿਪਾਰਟਮੈਂਟ ਦਾ ਬੰਦਾ ਆਪਣੀ ਲੱਗੀ ਡਿਊਟੀ ਨਿਭਾ ਰਿਹਾ। ਇਹ ਸਭ ਮੈਂ ਕਹਿੰਦਾ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਇਹ ਵੀ ਭਾਗਾਂ ਵਾਲਿਆਂ ਨੂੰ ਡਿਊਟੀਆਂ ਮਿਲਦੀਆਂ ਹੁੰਦੀਆਂ।
ਕਿ ਕਈ ਮੁਲਾਜ਼ਮ ਮੈਨੂੰ ਪਤਾ ਅਸੀਂ ਵਿੱਚ ਰਹੇ ਆ, ਡਿਊਟੀ ਕਟਾ ਦਿੰਦੇ ਆ ਜੀ, ਸਾਨੂੰ ਰਹਿਣ ਦਿਓ ਜੀ, ਸਾਡੇ ਘਰ ਦੀ ਸਮੱਸਿਆ, ਬੜੀਆਂ ਸਮੱਸਿਆ ਹੁੰਦੀਆਂ, ਲੇਕਿਨ ਜਿਹਦੇ ਭਾਗਾਂ 'ਚ ਸੇਵਾ ਆ ਉਹਨੇ ਕਰਨੀ ਕਰਨੀ ਆ, ਉਹ ਤੋਂ ਗੁਰੂ ਸਾਹਿਬ ਨੇ ਕਰਾਉਣੀ ਕਰਾਉਣੀ ਆ। ਇਹ ਬਹੁਤ ਵੱਡੀ ਗੱਲ ਵਾ। ਦੇਖੋ ਅਫਸਰ ਸਾਹਿਬਾਨ ਵੀ ਸਾਡੇ ਸੇਵਾ ਕਰ ਰਹੇ ਆ, ਇਹ ਵੀ ਸੇਵਾ ਹੀ ਆ ਜੀ ਤੁਹਾਡੀ। ਹਾਂਜੀ, ਤੇ ਮਹਾਰਾਜ ਸਮੱਤ ਬਖਸ਼ੇ ਸਾਰਿਆਂ ਨੂੰ, ਇਹ ਆਪਣੀ ਸੇਵਾ ਕਰਦੇ ਰਹਿਣ, ਇਮਾਨਦਾਰੀ ਨਾਲ ਕਰਨ, ਇਹ ਉਹ ਸਭ ਤੋਂ ਵੱਡੀ ਸੇਵਾ ਆ।
ਜੀ ਜੀ।
ਡਿਊਟੀ ਤਾਂ ਹੈਗੀ ਆ, ਜੇ ਤੁਸੀਂ ਇਮਾਨਦਾਰੀ ਨਾਲ ਕਰ ਲਈ, ਸਮਝੋ ਤੁਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਪਹਿਰਾ ਦਿੱਤਾ। ਇਹੋ ਹੀ ਮੇਰੀ ਤਾਂ ਅਰਦਾਸ ਬੇਨਤੀ ਆ ਕਿ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨ। ਮੈਂ ਫੇਰ ਦੁਬਾਰਾ ਚੈਨਲ ਦਾ ਧੰਨਵਾਦ ਕਰਦਾ। ਦੇਖੋ ਜੀ, ਝੂਲ ਤੋਂ ਨਿਸ਼ਾਨ ਪੰਥ ਮਹਾਰਾਜ, ਝੂਲ ਤੋਂ ਨਿਸ਼ਾਨ ਪੰਥ, ਝੂਲ ਤੋਂ ਨਿਸ਼ਾਨ
ਕੇ ਪੰਥ ਮਹਾਰਾਜ ਕੇ, ਪੰਥ ਮਹਾਰਾਜ ਕੇ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਇਹ nagar kirtan ਮੈਨੂੰ ਲੱਗਦਾ ਵੀ ਸਵੇਰ ਸੱਤ ਅੱਠ ਨੌ ਵਜੇ ਤੱਕ ਨੰਦਾ ਦੀ ਪੁਰੀ ਤੇ ਪਹੁੰਚਣਾ। ਉਹ ਸੰਗਤਾਂ ਤੁਹਾਨੂੰ ਇਸ nagar kirtan ਘਰਾਂ ਨੂੰ ਜਾਂਦੀਆਂ ਨਹੀਂ ਮੁੜਨਗੀਆਂ ਜਦ ਤੱਕ ਗੁਰੂ ਸਾਹਿਬ ਦੀ ਸਵਾਰੀ ਇੱਥੋਂ ਲੰਘ ਨਹੀਂ ਜਾਂਦੀ। ਇਹ ਗੁਰੂ ਸਾਹਿਬ ਦਾ ਪਰਉਪਕਾਰ ਆ, ਇਹ ਗੁਰੂ ਸਾਹਿਬ ਦੀ ਸਭ ਤੋਂ ਵੱਡੀ ਸ਼ਹਾਦਤ ਦਾ। ਸਿੱਖ ਸੰਗਤਾਂ ਪ੍ਰਣਾਮ ਦੇ ਰਹੀਆਂ ਨੇ ਕਿ ਗੁਰੂ ਸਾਹਿਬ ਦੇ ਅਸੀਂ ਦਰਸ਼ਨ ਕਰਨੇ ਆ, ਕਿਉਂਕਿ ਇਹ ਸਾਡੀ ਜ਼ਿੰਦਗੀ, ਸਾਡੇ ਜ਼ਿੰਦਗੀ 'ਚ ਆਉਣਾ ਨਹੀਂ ਅਗਲਾ ਹਿੱਸਾ। ਜਿਹੜੇ ਬੱਚੇ ਅੱਜ ਦੀ ਜ਼ਿੰਦਗੀ ਉਹਨਾਂ ਨੂੰ ਹੋ ਸਕਦਾ ਚਾਰ ਸੌ ਸਾਲਾਂ ਮਨਾ ਲੈਣ, ਕੋਈ ਹੋਰ ਮਨਾ ਲੈਣ। ਹਰ ਬੰਦਾ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਵੀ ਕਰ ਰਿਹਾ ਤੇ ਗੁਰੂ ਸਾਹਿਬ ਨੂੰ ਸਤਿਕਾਰ ਵੀ ਭੇਟ ਕਰ ਰਿਹਾ।
ਬੈਰਾਗ ਵੀ ਜਾਗ ਰਿਹਾ,
ਦੇਖੋ ਜੀ, ਇਹ ਤੇ ਐਡੀ ਵੱਡੀ ਸ਼ਹਾਦਤ ਹੈ, ਬੈਰਾਗ ਇਹ ਇਹ ਸਾਕਾ ਹੀ ਬੈਰਾਗ ਵਾਲਾ ਆ, ਇਹ nagar kirtan ਹੀ ਬੈਰਾਗ ਵਾਲਾ ਆ। ਲੇਕਿਨ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ, ਦ੍ਰਿੜਤਾ ਵੀ ਦੱਸੀ ਆ ਵੀ ਅਸੀਂ ਜ਼ੁਲਮ ਦਾ ਮੁਕਾਬਲਾ ਕਿਵੇਂ ਕਰਨਾ, ਉੱਥੇ ਦੀ ਸ਼ਹਾਦਤਾਂ ਕਿਵੇਂ ਦੇਣੀਆਂ।
ਦ੍ਰਿੜਤਾ
ਤੇ ਗੁਰੂ ਸਾਹਿਬ ਨੇ ਸਾਨੂੰ
ਹੌਸਲੇ ਬਖਸ਼ੇ,
ਹੌਸਲਾ ਵੀ ਬਹੁਤ ਦਿੱਤਾ ਸੀ। ਜਦੋਂ ਸੂਰੀ ਸਾਹਿਬ ਨੌਵੇਂ ਪਾਤਸ਼ਾਹ ਦਾ ਸੰਸਕਾਰ ਮੇਰੇ ਕਲਗੀਧਰ ਪਾਤਸ਼ਾਹ ਨੇ ਹੱਥੀਂ ਕੀਤਾ ਹੋਵੇਗਾ, ਨੌ ਦਸ ਸਾਲ ਦੀ ਸਰਵਿਸ ਸੀ, ਉਮਰ ਸੀ ਉਹਨਾਂ ਦੀ, ਕੀ ਮਨ ਤੇ ਬੀਤੀ ਹੋਗੀ? ਕੋ ਹੈ ਅੰਦਾਜ਼ਾ ਲਾ ਸਕਦੇ ਆ? ਨਹੀਂ ਲਾ ਸਕਦੇ। ਗੁਰੂ ਸਾਹਿਬ ਨੇ ਉੱਥੇ ਛੋਟੀ ਉਮਰ ਖੜ ਕੇ ਕਾਲ ਬੁੰਗੇ ਤੇ ਕਿਹਾ ਸੀ, ਭਾਣਾ ਕਰਤਾਰ ਦਾ, ਇਹ ਤੋਂ ਬਾਅਦ ਕੋਈ ਨਹੀਂ ਹੋ ਸਕਦਾ। ਇਹ ਗੁਰੂ ਸਾਹਿਬ ਦੀਆਂ ਗੁਰੂ ਜਾਣਦਾ, ਆਪਾਂ ਕੁਛ ਨਹੀਂ ਜਾਣ ਸਕਦੇ। ਉਹਨਾਂ ਦੀ ਵਡਿਆਈ, ਉਹਨਾਂ ਦੀ ਸ਼ੋਭਾ, ਗੁਰੂ ਸਾਹਿਬ ਨੇ ਇੰਨੀਆਂ ਸ਼ਹਾਦਤਾਂ ਦਿੱਤੀਆਂ, ਸਾਡੇ ਲਈ ਦਿੱਤੀਆਂ, ਲੇਕਿਨ ਅਸੀਂ ਲੋਕ ਕਿਰਤਘਾਣ ਹੈਗੇ ਆ ਤੇ ਅਸੀਂ ਉਹਨਾਂ ਦੀਆਂ ਯਾਦ ਨਹੀਂ ਕਰ ਸਕਦੇ, ਉਹਨਾਂ ਤੇ ਅਸੀਂ ਰਾਹ ਤੇ ਚੱਲ ਨਹੀਂ ਸਕਦੇ।
ਕੁਰਬਾਨੀ
ਮੈਂ ਤੇ ਇਹੋ ਹੀ ਅਰਦਾਸ ਕਰਦਾ, ਕਲਗੀਧਰ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜਿਵੇਂ ਮੱਖਣ ਸ਼ਾਹ ਲਵਾਣੇ ਦਾ ਬੇੜਾ ਪਾਰ ਕੀਤਾ, ਕਿਤੇ ਸਾਡੇ ਵਰਗਿਆਂ ਦੇ ਨਿਮਾਣਿਆਂ ਦੇ ਵੀ ਏਦਾਂ ਬੇੜ ਪਾਰ ਲਾ ਦਿਓ, ਆਪਣੇ ਚਰਨਾਂ ਦੇ ਨਾਲ ਲਾ ਕੇ ਲਵਾਇਓ। ਇਹੀ ਸਭ ਤੋਂ ਵੱਡੀ ਅਰਦਾਸ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਰੇਸ਼ਮ ਭਾਜੀ, ਬਹੁਤ ਮਿਹਰਬਾਨੀ। ਠੀਕ ਹੈ ਜੀ।